ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਆਪ ਜੀ ਨਾਲ ਇੱਕ ਸਾਖੀ ਹਰ ਰੋਜ਼ ਸਾਂਝੀ ਕਰਦੀ ਹਾਂ ਜੀ। ਅੱਜ ਜੋ ਮੈਂ ਆਪ ਜੀ ਨਾਲ ਸਾਖੀ ਸਾਂਝੀ ਕਰਨ ਲੱਗੀ ਹਾਂ, ਉਹ ਹੈ ਭਗਤ ਸੈਣ ਜੀ ਦੀ। ਭਗਤ ਸੈਣ ਜੀ ਉੱਚ ਕੋਟੀ ਦੇ ਭਗਤ ਹੋਏ ਹਨ। ਇਹ ਉੱਤਰ ਪ੍ਰਦੇਸ਼ ਦੇ ਬਾਂਧਵਗੜ੍ਹ ਜ਼ਿਲ੍ਹੇ ਦੇ ਰਹਿਣ ਵਾਲੇ ਸਨ। ਇਹ ਬਹੁਤ ਭਗਤੀ ਕਰਦੇ ਰਹਿੰਦੇ ਸਨ, ਹਮੇਸ਼ਾ ਭਗਤੀ ਵਿੱਚ ਹੀ ਲੀਨ ਰਹਿੰਦੇ ਸਨ। ਸਾਧੂ ਸੰਤਾਂ ਦੀ ਬਹੁਤ ਸੇਵਾ ਕਰਦੇ ਸਨ। ਸਾਧੂ ਸੰਗਤ ਕਰਨ ਦਾ ਬਹੁਤ ਮਨ ਹੁੰਦਾ ਸੀ ਇਹਨਾਂ ਦਾ। ਕਿਤੇ ਵੀ ਸਤਸੰਗ ਹੁੰਦਾ ਤੇ ਜ਼ਰੂਰ ਜਾਂਦੇ। ਪ੍ਰੇਮਾ ਭਗਤੀ ਦੇ ਕਾਰਨ ਹੀ ਇਹਨਾਂ ਦੀ ਬਹੁਤ ਪ੍ਰਸਿੱਧੀ ਹੋਈ ਸੀ। ਇਹ ਜਾਤ ਦੇ ਨਾਈ ਸਨ ਤੇ ਉਸ ਸਮੇਂ ਦੇ ਰਾਜੇ ਕੋਲ ਇਹ ਨੌਕਰੀ ਕਰਦੇ ਸਨ। ਇਹਨਾਂ ਦਾ ਕੰਮ ਰਾਜੇ ਦੇ ਜਾਗਣ ਤੋਂ ਪਹਿਲੋਂ ਰਾਜ ਮਹਿਲ 'ਚ ਜਾ ਕੇ ਸੇਵਾ ਲਈ ਹਾਜ਼ਰ ਹੋਣਾ ਹੁੰਦਾ ਸੀ, ਜਿਸ ਦੇ ਕੰਮਾਂ ਵਿੱਚ ਰਾਜੇ ਨੂੰ ਇਸ਼ਨਾਨ ਕਰਾਉਣਾ, ਮਾਲਿਸ਼ ਕਰਨੀ, ਨਹੁੰ ਕੱਟਣੇ ਆਦਿ ਸਾਰੇ ਕੰਮ ਕਰਨੇ ਹੁੰਦੇ ਸਨ। ਇੱਕ ਦਿਨ ਦੀ ਗੱਲ ਹੈ, ਭਗਤ ਸੈਣ ਜੀ ਘਰੋਂ ਰਾਜ ਮਹਿਲ ਜਾਣ ਲਈ ਨਿਕਲੇ ਤੇ ਰਸਤੇ ਵਿੱਚ ਇਹਨਾਂ ਨੂੰ ਸਾਧੂ ਸੰਤਾਂ ਦੀ ਮੰਡਲੀ ਮਿਲ ਜਾਂਦੀ ਹੈ। ਇਹ ਉਹਨਾਂ ਨੂੰ ਵੇਖ ਕੇ ਚਾਅ ਚਾਅ ਵਿੱਚ ਭੁੱਲ ਹੀ ਜਾਂਦੇ ਹਨ ਕਿ ਉਹਨਾਂ ਨੇ ਰਾਜ ਮਹਿਲ ਜਾਣਾ ਸੀ। ਉਹ ਸੰਤਾਂ ਨੂੰ ਬੇਨਤੀ ਕਰਦੇ ਹਨ ਕਿ ਉਸ ਦੇ ਨਾਲ ਉਸ ਦੇ ਘਰ ਜਾ ਕੇ, ਜੋ ਕਿ ਉਹਨਾਂ ਦਾ ਘਰ ਨੇੜੇ ਹੀ ਹੈ, ਉੱਥੇ ਆਰਾਮ ਕਰਨ ਤੇ ਨਾਲੇ ਪ੍ਰਸ਼ਾਦਾ ਵੀ ਛਕਣ। ਸਾਧੂ ਸੰਤ ਭਗਤ ਸੈਣ ਜੀ ਦੀ ਬੇਨਤੀ ਨੂੰ ਪ੍ਰਵਾਨ ਕਰ ਲੈਂਦੇ ਹਨ ਤੇ ਉਹਨਾਂ ਦੇ ਨਾਲ ਉਹਨਾਂ ਦੇ ਘਰ ਚਲੇ ਜਾਂਦੇ ਹਨ। ਭਗਤ ਸੈਣ ਜੀ ਵੀ ਬਹੁਤ ਸੇਵਾ ਕਰਦੇ ਹਨ ਉਹਨਾਂ ਦੀ ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਕੁਝ ਚਿਰ ਆਰਾਮ ਕਰਨ ਤੋਂ ਬਾਅਦ ਸੰਤਾਂ ਨੂੰ ਹਰ ਜਸ ਕਰਨ ਲਈ ਬੇਨਤੀ ਕਰਦੇ ਹਨ। ਭਗਤ ਸੈਣ ਜੀ ਵੀ ਆਪ ਅਕਾਲ ਪੁਰਖ ਦੀ ਉਸਤਤ ਕਰਦੇ ਹਨ, ਨਾਲੇ ਸੁਣਦੇ ਹਨ ਤੇ ਇਹਦੇ ਵਿੱਚ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ ਕਿ ਕਿੰਨਾ ਸਮਾਂ ਬਤੀਤ ਹੋ ਗਿਆ। ਸਤਸੰਗ ਕਰਦੇ ਉਹਨਾਂ ਨੂੰ ਕਦੋਂ ਦਿਨ ਤੋਂ ਰਾਤ ਤੇ ਰਾਤ ਤੋਂ ਸਵੇਰ ਹੋ ਗਈ। ਭਗਤ ਸੈਣ ਜੀ ਪੂਰੀ ਤਰ੍ਹਾਂ ਹੀ ਸਾਧੂ ਸੰਤਾਂ ਦੀ ਆਓ ਭਗਤ ਵਿੱਚ ਰੁੱਝੇ ਹੋਏ ਸਨ। ਅਗਲੇ ਦਿਨ ਸਵੇਰੇ ਜਦੋਂ ਦਿਨ ਚਿੱਟਾ ਚੜ੍ਹ ਗਿਆ ਤੇ ਸਾਧੂ ਸੰਤਾਂ ਨੇ ਪ੍ਰਸ਼ਾਦਾ ਛਕ ਕੇ ਆਗਿਆ ਮੰਗੀ ਕਿ ਹੁਣ ਉਹ ਯਾਤਰਾ ਲਈ ਅੱਗੇ ਰਵਾਨਾ ਹੋਣਗੇ, ਤਾਂ ਉਹਨਾਂ ਦੇ ਜਾਣ ਤੋਂ ਬਾਅਦ ਭਗਤ ਸੈਣ ਨੂੰ ਰਾਜ ਮਹਿਲ ਜਾਣ ਦੀ ਯਾਦ ਆਈ।
ਕਿ ਉਹ ਤਾਂ ਕੱਲ੍ਹ ਰਾਜੇ ਦੀ ਸੇਵਾ ਵਿੱਚ ਗਏ ਹੀ ਨਹੀਂ, ਕਿਉਂਕਿ ਰਾਜੇ ਰਜੋਗੁਣੀ ਹੁੰਦੇ ਹਨ। ਭਗਤ ਜੀ ਨੇ ਸੋਚਿਆ ਕਿ ਉਹ ਤਾਂ ਮੈਨੂੰ ਫਾਂਸੀ 'ਤੇ ਚੜ੍ਹਾ ਦੇਣਗੇ, ਪਰ ਮੈਂ ਡਰ ਕੇ ਘਰ ਵੀ ਨਹੀਂ ਰਹਿ ਸਕਦਾ। ਉਹਨੇ ਸੋਚਿਆ, ਮੈਂ ਸੱਚ-ਸੱਚ ਜਾ ਕੇ ਦੱਸ ਦਿੰਦਾ ਹਾਂ, ਅੱਗੋਂ ਰਾਜੇ ਦੀ ਮਰਜ਼ੀ, ਜੋ ਵੀ ਉਹ ਚਾਹੇ ਵੇਖਿਆ ਜਾਵੇਗਾ। ਤੇ ਉਹ ਰਾਜ ਮਹਿਲ ਜਾਣ ਲੱਗਾ। ਜਦੋਂ ਉੱਥੇ ਉਹ ਰਾਜੇ ਦੇ ਮਹਿਲ ਵਿੱਚ ਪੁੱਜ ਗਿਆ, ਜਦੋਂ ਭਗਤ ਸੈਣ ਜੀ ਰਾਜੇ ਦੇ ਮਹਿਲ ਵਿੱਚ ਪਹੁੰਚ ਜਾਂਦੇ ਹਨ ਤਾਂ ਇਹ ਵੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਰਾਜੇ ਨੇ ਉਸ ਨਾਲ ਕੋਈ ਨਾਰਾਜ਼ਗੀ ਨਹੀਂ ਰੱਖੀ। ਰਾਜਾ ਤਾਂ ਬਹੁਤ ਖੁਸ਼ ਨਜ਼ਰ ਆ ਰਿਹਾ ਸੀ। ਪਰ ਭਗਤ ਸੈਣ ਜੀ ਨੇ ਫਿਰ ਵੀ ਆਪਣੀ ਗਲਤੀ ਲਈ ਮੁਆਫੀ ਮੰਗਣੀ ਚਾਹੀ ਤੇ ਕਿਹਾ, ਹੇ ਰਾਜਨ, ਕੱਲ੍ਹ ਮੈਂ ਤੁਹਾਡੀ ਸੇਵਾ ਲਈ ਹਾਜ਼ਰ ਨਹੀਂ ਹੋ ਸਕਿਆ, ਇਸ ਲਈ ਆਪ ਜੀ ਤੋਂ ਖਿਮਾ ਮੰਗਦਾ ਹਾਂ। ਅਸਲ ਵਿੱਚ ਮੈਂ ਘਰੋਂ ਤਾਂ ਸਮੇਂ ਸਿਰ ਨਿਕਲਿਆ ਸੀ, ਪਰ ਰਾਹ ਵਿੱਚ ਕੁਝ ਸਾਧੂ ਸੰਤਾਂ ਦੀ ਮੰਡਲੀ ਮਿਲ ਗਈ ਤੇ ਮੈਂ ਉਹਨਾਂ ਦੀ ਸੇਵਾ ਵਿੱਚ ਰੁੱਝ ਗਿਆ ਤੇ ਮੈਂ ਭੁੱਲ ਹੀ ਗਿਆ। ਤੁਸੀਂ ਮੈਨੂੰ ਜੋ ਵੀ ਸਜ਼ਾ ਦਿਓਗੇ, ਮੈਨੂੰ ਮਨਜ਼ੂਰ ਹੈ। ਰਾਜੇ ਨੇ ਕਿਹਾ ਕਿ ਤੂੰ ਇੰਜ ਕਿਉਂ ਕਹਿ ਰਿਹਾ ਹੈ ਸੈਣ? ਤੂੰ ਤਾਂ ਕੱਲ੍ਹ ਮੇਰੀ ਮਾਲਿਸ਼ ਕਰਨ ਸਮੇਂ ਸਿਰ ਹੀ ਆ ਗਿਆ ਸੀ, ਬਲਕਿ ਤੂੰ ਜਿਵੇਂ ਹੀ ਮਾਲਿਸ਼ ਜਿਵੇਂ ਦੀ ਮਾਲਿਸ਼ ਤੂੰ ਕੱਲ੍ਹ ਕੀਤੀ ਹੈ, ਇੰਜ ਦੀ ਤਾਂ ਤੂੰ ਕਦੇ ਵੀ ਨਹੀਂ ਸੀ ਕੀਤੀ। ਮੈਨੂੰ ਤਾਂ ਬਹੁਤ ਵਧੀਆ ਲੱਗਾ ਸੀ। ਮੈਂ ਤਾਂ ਤੈਨੂੰ ਖੁਸ਼ ਹੋ ਕੇ ਆਪਣੇ ਗਲੇ ਦਾ ਹਾਰ ਵੀ ਤੇਰੇ ਗਲੇ ਵਿੱਚ ਪਾਇਆ ਸੀ, ਜੋ ਹਾਰ ਤੇਰੇ ਗਲੇ ਵਿੱਚ ਹਜੇ ਵੀ ਪਿਆ ਹੋਇਆ ਹੈ। ਸੱਚਮੁੱਚ ਹੀ ਭਗਤ ਜੀ ਦੇ ਗਲੇ ਵਿੱਚ ਹਾਰ ਪਿਆ ਹੋਇਆ ਸੀ ਤੇ ਉਹ ਦੇਖ ਕੇ ਬਹੁਤ ਹੈਰਾਨ ਹੋਇਆ। ਭਗਤ ਜੀ ਨੇ ਆਪਣੇ ਗਲੇ ਵਿੱਚ ਹਾਰ ਪਿਆ ਵੇਖਿਆ ਤੇ ਉਹਨਾਂ ਦੀਆਂ ਅੱਖੀਆਂ ਵਿੱਚ ਹੰਝੂਆਂ ਦੀ ਧਾਰਾ ਵਹਿ ਨਿਕਲੀ। ਰਾਜੇ ਨੇ ਕਿਹਾ ਕਿ ਸੈਣ, ਕੀ ਗੱਲ ਹੈ? ਤੈਨੂੰ ਕੁਝ ਹੋਰ ਚਾਹੀਦਾ ਹੈ ਤਾਂ ਮੈਨੂੰ ਦੱਸ। ਭਗਤ ਜੀ ਨੇ ਕਿਹਾ, ਨਹੀਂ ਰਾਜਨ, ਮੈਂ ਕੱਲ੍ਹ ਆਇਆ ਹੀ ਨਹੀਂ। ਉਹ ਤਾਂ ਭਗਵਾਨ ਆਪ ਮੇਰਾ ਰੂਪ ਧਾਰ ਕੇ ਤੇਰੀ ਸੇਵਾ ਕਰ ਗਏ ਹਨ, ਮੈਂ ਤਾਂ ਆਇਆ ਹੀ ਨਹੀਂ। ਰਾਜੇ ਦੀਆਂ ਵੀ ਅੱਖੀਆਂ ਹੰਝੂ ਨਾਲ ਭਰ ਗਈਆਂ ਤੇ ਉਹ ਕਹਿਣ ਲੱਗਾ, ਭਗਤ ਜੀ, ਤੁਸੀਂ ਇਤਨੇ ਵੱਡੇ ਭਗਤ ਹੋ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਆਪ ਜੀ ਕੋਲੋਂ ਇੰਨਾ ਚਿਰ ਸੇਵਾ ਕਰਵਾਉਂਦਾ ਰਿਹਾ। ਆਪ ਜੀ ਦੀ ਕਿਰਪਾ ਸਦਕਾ ਹੀ ਮੈਨੂੰ ਆਪ ਦੇ ਰੂਪ ਵਿੱਚ ਹੀ ਸਹੀ ਪਰਮਾਤਮਾ ਦੇ ਦਰਸ਼ਨ ਹੋਏ ਹਨ। ਮੈਂ ਤੁਹਾਨੂੰ ਮੇਰੀ ਸੇਵਾ ਤੋਂ ਮੁਕਤ ਕਰਦਾ ਹਾਂ, ਪਰ ਤੁਹਾਨੂੰ ਹਰ ਮਹੀਨੇ ਤੁਹਾਡਾ ਜੋ ਵੀ ਖਰਚਾ ਹੈ ਆਪ ਜੀ ਨੂੰ ਮਿਲਦਾ ਰਹੇਗਾ। ਤੁਸੀਂ ਬਸ ਹੁਣ ਭਗਤੀ ਕਰੋ। ਇਹ ਗੱਲ ਸਾਰੇ ਰਾਜ ਵਿੱਚ ਬਹੁਤ ਫੈਲ ਗਈ ਤੇ ਬਹੁਤ ਸਾਰੇ ਲੋਕ ਭਗਤ ਜੀ ਦੇ ਦਰਸ਼ਨ ਕਰਨ ਆਉਣ ਲੱਗੇ। ਇਸ ਤਰ੍ਹਾਂ ਭਗਵਾਨ ਆਪਣੇ ਸਿੱਖਾਂ ਦੀ ਸਹਾਇਤਾ ਕਰਦੇ ਹਨ ਤੇ ਹਰ ਵੇਲੇ ਅੰਗ ਸੰਗ ਰਹਿੰਦੇ ਹਨ ਤੇ ਵਡਿਆਈ ਆਪਣੇ ਸਿੱਖਾਂ ਨੂੰ ਦਿਵਾਉਂਦੇ ਹਨ। ਉਸ ਤੋਂ ਬਾਅਦ ਰਹਿੰਦੀ ਉਮਰ ਭਗਤ ਜੀ ਭਗਤੀ ਕਰਦੇ ਰਹੇ ਤੇ ਉਹਨਾਂ ਦੀ ਬਾਣੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਸੋ ਆਪ ਜੀ ਨੂੰ ਇਹ ਸਾਖੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਮੇਰੇ ਕੋਲੋਂ ਕੋਈ ਭੁੱਲ ਹੋ ਗਈ ਹੋਵੇ ਸਾਖੀ ਸੁਣਾਉਣ ਲੱਗਿਆਂ ਤਾਂ ਸਾਧ ਸੰਗਤ ਬਖਸ਼ਣ ਯੋਗ ਹੈ, ਮੈਨੂੰ ਬਖਸ਼ ਦੇਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਨਾ, ਕਮੈਂਟ ਵੀ ਕਰਨਾ। ਬਹੁਤ ਧੰਨਵਾਦ ਵੀਡੀਓ ਨੂੰ ਵੇਖਣ ਲਈ। ਇਸੇ ਤਰ੍ਹਾਂ ਦੀਆਂ ਹੋਰ ਭਗਤਾਂ ਦੀਆਂ ਸਾਖੀਆਂ ਲੈ ਕੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।